ਵਰਤ ਰੱਖਣਾ ਜਿਹੜਾ ਉਦੋਂ ਹੁੰਦਾ ਜਦ ਤੁਹਾਡੇ ਕੋਲ ਕੋਈ ਤਾਕਤ ਨਹੀਂ। ਜਿਹਦੇ ਕੋਲ ਤਾਕਤ ਆ, ਵਰਤ ਰੱਖ ਕੇ ਕੀ ਕਰੂਗਾ? ਤਾਕਤ ਤਾਂ ਜਥੇਬੰਦੀਆਂ ਦੇ ਤਾਕਤਾਂ ਨੇ ਕੰਮ ਹੁੰਦਾ, ਪਰ ਜਦ ਜਥੇਬੰਦੀ ਤੁਹਾਡੇ ਕੋਲ ਰਹੀ ਨਹੀਂ, ਜੇਲ੍ਹ 'ਚ ਤੁਹਾਨੂੰ ਪਾਤਾ ਜਾਂ ਤੁਸੀਂ ਇਕੱਲੇ ਰਹਿ ਗਏ, ਤੁਸੀਂ ਕਹਿੰਦੇ ਜਾਓ ਸਾਡੇ ਨਾਲ ਜ਼ਿਆਦਤੀ ਕਰਦੇ ਹੋ, ਸਾਨੂੰ ਜਿਹੜੇ ਜੇਲ੍ਹ 'ਚ ਹੱਕ ਨੇ ਉਹ ਵੀ ਨਹੀਂ ਦਿੰਦੇ, ਅਸੀਂ ਵਰਤ ਰੱਖ ਲਿਆ, ਅਸੀਂ ਨਹੀਂ ਖਾਂਦੇ ਤੁਹਾਡੀ ਰੋਟੀ। ਇਹ ਲੰਬੇ ਵਰਤ ਰੱਖੇ ਨੇ ਲੋਕਾਂ ਨੇ ਜੇਲ੍ਹਾਂ 'ਚ। ਜਿਹੜਾ ਦਰਸ਼ਨ ਸਿੰਘ ਫੇਰੂਮਾਨ ਨੇ ਕਿਉਂ ਰੱਖਿਆ? ਉਹਨਾਂ ਸਿੱਖ ਸੰਗਤ ਜੁੜੀ ਨਹੀਂ, ਸਿੱਖ ਸੀਗੇ ਅਕਾਲੀਆਂ ਨਾਲ। ਅਕਾਲੀਆਂ ਨੇ ਸੰਤ ਫਤਿਹ ਸਿੰਘ ਤੇ ਸੰਤ ਚੰਨਣ ਸਿੰਘ ਨੇ ਵਰਤ ਰੱਖ ਕੇ ਫੈਸਲਾ ਕਰਕੇ ਵੀ ਇਸ ਦਾ ਕੁੰਡਾਂ ਚ ਅੱਗ 'ਚ ਜਿਉਂਦੇ ਸੜ ਕੇ ਮਰ ਜਾਣਾ, ਉਹ ਭੱਜ ਗਏ। ਹੁਕਮ ਸਿੰਘ ਨਾਲ ਕੋਈ ਗਿੱਟੀ ਮਿੱਟੀ ਜੀ ਕਰੀ, ਬਲਕਿ ਉਹ ਆਇਆ ਨਹੀਂ ਸੀ, ਉਹ ਪਰਿਕਰਮਾ ਕਰਨ ਲੱਗੇ ਵੀ ਸੜਨਾ ਨਾ ਪਵੇ। ਉਹ ਕਹਿੰਦਾ ਲੈ ਹੁਣ ਮੈਂ ਵਰਤ ਰੱਖ ਕੇ ਦਿਖਾਉਣਾ, ਸਹੁੰ ਜੇ ਖਾਧੀ ਹੈ ਤੈਨੂੰ ਮੈਂ ਪੂਰਾ ਕਰਨਾ। ਉਹ ਤਾਂ ਵਰਤ ਰੱਖ ਸਕਦੇ, ਉਹ ਤਾਂ ਇਕੱਲਾ ਬੰਦਾ ਹੈ ਔਰ ਚੁਰਾਸੀ ਸਾਲ ਦੀ ਉਮਰ ਹੈ ਅਗਲੇ ਦੀ, ਕੋਈ ਉਹ ਉਹ ਛੋਟੀ ਉਮਰ ਦਾ ਨਹੀਂ ਸੀ। ਆਜ਼ਾਦੀ ਘੁਲਾਟੀਆ ਸੀ, ਬੜਾ ਤਕੜਾ ਆਜ਼ਾਦੀ ਘੁਲਾਟੀਆ ਸੀ, ਉਹ ਬਹੁਤ ਹੀ ਗਿਆਨਵਾਨ ਸੀ, ਪਰ ਸਿਰੜੀ ਵੀ ਸੀ। ਸਿਦਕ, ਸਿਰੜ, ਸਬਰ, ਸੰਤੋਖ, ਇਹ ਸਿੱਖੀ ਦਾ ਹਿੱਸਾ। ਤੇ ਉਹਨੇ ਉਹ ਸਿੱਖੀ ਦਾ ਨਿਭਾਇਆ ਤੇ ਬਹੁਤ ਸਾਰੇ ਲੋਕਾਂ ਨੇ ਨਿਭਾਏ ਨੇ ਇਸ ਤਰ੍ਹਾਂ। ਪਰ ਜਿਹੜਾ ਸਵਾਲ ਹੈ ਵੀ ਜਦ ਗੱਲਬਾਤ ਕਰਨੀ ਹੈ ਉਦੋਂ ਕੋਈ ਜ਼ਰੂਰੀ ਨਹੀਂ ਉਹ ਉਹ ਕੋਈ ਇਕੱਲਾ ਲੀਡਰ ਥੋੜ੍ਹਾ ਕਰਦਾ, ਉਹ ਤਾਂ ਫਿਰ ਵੀ ਗਰੁੱਪ ਹੀ ਕਰੇਗਾ ਜੇ ਕਰੇਗਾ। ਵਰਤ ਦੇ ਉੱਤੇ ਜਿਹੜਾ ਸਿਧਾਂਤਕ ਤੌਰ ਤੇ ਇਹ ਗੱਲ ਹੈ ਵੀ ਜੇ ਵਰਤ ਰੱਖਣਾ ਹੁੰਦਾ ਤਾਂ ਹੀ ਰੱਖਿਆ ਜਾਂਦਾ ਜਦ ਤੁਹਾਡੇ ਨਾਲ ਕੋਈ ਹੋਵੇ ਨਾ। ਜਦ ਤੁਹਾਡੇ ਨਾਲ ਲੋਕ ਹੋਣ ਉਦੋਂ ਫਿਰ ਲੋਕਾਂ ਨੂੰ ਨਾਲ ਲਈਦਾ ਤੇ ਉਦੋਂ ਵਰਤ ਦਾ ਕੋਈ ਬਹੁਤਾ ਮੀਨਿੰਗ ਹੁੰਦਾ ਨਹੀਂ। ਬਾਕੀ ਤਾਂ ਉਹ ਜਾਣਨ, ਉਹਨਾਂ ਦਾ ਫੈਸਲਾ, ਉਹਨਾਂ ਨੇ ਰੱਖਿਆ ਜਿਵੇਂ ਵੀ ਰੱਖਿਆ। ਤੇ ਉਹ ਤਾਂ ਲੋਕ ਇਹ ਵੀ ਕਹਿੰਦੇ ਵੀ ਇਹਨਾਂ ਨੇ ਦੋ ਤਿੰਨ ਵਾਰੀ ਪਹਿਲਾਂ ਵੀ ਰੱਖਿਆ, ਫਿਰ ਛੱਡ ਛੁੱਟ ਦਿੰਦੇ ਨੇ। ਪਰ ਐਤਕੀ ਸਰਕਾਰ ਜਿਹੜੀ ਹੈ ਕੇਂਦਰ ਦੀ, ਉਹ ਜ਼ਿਆਦਤੀ ਕਰ ਰਹੀ ਹੈ। ਡੱਲੇਵਾਲ ਸਾਹਿਬ ਹੋਰਾਂ ਨੇ ਜਾਂ ਇਹਨਾਂ ਦੀ ਜਥੇਬੰਦੀ ਨੇ ਤਾਂ ਜੋ ਕਰਿਆ ਜਿੰਨਾ ਚਿਰ ਕਰਿਆ, ਇੱਕ ਸਟੇਜ ਪੜਾਅ ਐਸਾ ਆ ਗਿਆ ਇਹਨਾਂ ਦੀ ਜਥੇਬੰਦੀ 'ਚ ਜਿੱਥੇ ਪਹਿਲਾਂ ਤਾਂ ਕੇ ਐਮ ਸੀ ਨੇ ਲਿਖ ਕੇ ਭੇਜਤਾ ਕਿ ਤੁਸੀਂ ਸਾਡੀ ਮਦਦ ਕਰੋ, ਬਾਕੀਆਂ ਨੂੰ ਚਿੱਠੀ ਭੇਜੀ ਬਾਕਾਇਦਾ ਪੰਧੇਰ ਸਾਹਿਬ ਨੇ ਇਹਨਾਂ ਨੇ ਉੱਤੇ ਦਸਤਖਤ ਨਹੀਂ ਕਰੇ ਸੀ, ਉਦੋਂ ਇਹ ਅੜੇ ਹੋਏ ਸੀ ਕਾਕਾ ਸਿੰਘ ਕੋਟੜੇ ਹੋਏ।
ਜੀ,
ਉਸ ਤੋਂ ਬਾਅਦ ਫਿਰ ਇਹਨਾਂ ਦਾ ਬਿਆਨ ਆਇਆ ਡੱਲੇਵਾਲ ਸਾਹਿਬ ਦਾ ਕਿ ਜੇ ਸਰਕਾਰ ਗੱਲਬਾਤ ਸ਼ੁਰੂ ਕਰ ਦੇ ਮੰਗਾਂ ਤੇ ਤਾਂ ਮੈਨੂੰ ਬੇਸ਼ੱਕ ਫਿਰ ਦਾਖਲ ਕਰਾ ਦੇਣ ਹਸਪਤਾਲ 'ਚ, ਮੈਂ ਜਾਣ ਨੂੰ ਤਿਆਰ ਹਾਂ। ਹੁਣ ਉਹ ਗੱਲਬਾਤ ਤਾਂ ਕੇਂਦਰ ਨੇ ਸ਼ੁਰੂ ਕਰਨੀ ਸੀ ਨਾ। ਹਾਈ ਕੋਰਟ, ਸੁਪਰੀਮ ਕੋਰਟ ਇਹ ਤਾਂ ਕਹਿੰਦੀ ਰਹੀ ਵੀ ਨਹੀਂ ਸਿਹਤ ਦਾ ਧਿਆਨ ਰੱਖੋ। ਉਹ ਭਾਈ ਸਿਹਤ ਦਾ ਧਿਆਨ ਤਾਂ ਤਾਂ ਰੱਖੋ, ਤੁਸੀਂ ਉਹਨਾਂ ਨੂੰ ਡਾਇਰੈਕਸ਼ਨ ਦਿਓ ਵੀ ਇਹਨਾਂ ਨਾਲ ਗੱਲ ਸ਼ੁਰੂ ਕਰੋ। ਜੇ ਸੁਪਰੀਮ ਕੋਰਟ ਜਾਂ ਹਾਈ ਕੋਰਟ ਕੇਸ ਸੁਣ ਰਹੀ ਹੈ, ਉਹਨਾਂ ਨੇ ਕਹਿਤਾ ਵੀ ਇਹ ਗੱਲਬਾਤ ਕਰ ਰਹੇ ਜੀ ਕੋਈ ਨਹੀਂ ਮੈਂ, ਤੁਸੀਂ ਉਹਨਾਂ ਦੀ ਸਿਹਤ ਦੇ ਉੱਤੇ ਤਾਂ ਹੰਝੂ ਵਹਾਈ ਜਾਂਦੇ ਹੋ। ਜੱਜ ਸਾਹਿਬਾਨ ਹੋ ਤੁਸੀਂ, ਤੁਹਾਨੂੰ ਕਹਿਣਾ ਬਹੁਤ ਮੁਸ਼ਕਲ ਹੈ, ਪਰ ਕਹਾਂਗੇ ਤਾਂ ਸਹੀ ਨਾ। ਤੁਸੀਂ ਉਹਨਾਂ ਤੇ ਹੰਝੂ ਵਹਾਉਣ ਨਹੀਂ, ਇਹਦਾ ਧਿਆਨ ਰੱਖੋ। ਤੁਸੀਂ ਚੀਫ ਸੈਕਟਰੀ ਨੂੰ ਬੁਲਾ ਰਹੇ ਹੋ, ਤੁਸੀਂ ਡੀਜੀਪੀ ਨੂੰ ਬੁਲਾ ਰਹੇ ਹੋ, ਤੁਸੀਂ ਕਾਹਦਾ ਧਿਆਨ ਰੱਖ ਰਹੇ ਹੋ? ਨਾ ਤੁਸੀਂ ਮੈਡੀਕਲ ਏਡ ਚੰਗੀ ਵਾਸਤੇ ਹੁਕਮ ਕਰ ਰਹੇ ਹੋ। ਮੈਡੀਕਲ ਏਡ ਪੰਜਾਬ ਸਰਕਾਰ ਕੋਲ ਕਿੰਨੀ ਕੁ ਹੈ? ਟੁੱਟੇ ਕਾਲਜ ਨੇ ਸਾਡੇ, ਜਿਹੜੀ ਆ ਪੀਜੀਆਈ ਹੈ, ਆਲ ਇੰਡੀਆ ਇੰਸਟੀਚਿਊਟ ਹੈ ਬਠਿੰਡੇ, ਆਲ ਇੰਡੀਆ ਇੰਸਟੀਚਿਊਟ ਉੱਥੇ ਦੀ ਹੈ, ਪੀਜੀਆਈਐਮਐਸ ਰੋਹਤਕ ਹੈ, ਇਹਨਾਂ ਨੂੰ ਕਿਉਂ ਨਹੀਂ ਕਹਿ ਰਹੇ ਬਈ? ਇਹ ਪੰਜਾਬ ਦੇ ਨੂੰ ਬੁਲਾ ਬੁਲਾ ਕੇ ਕਹੀ ਜਾਂਦੇ ਨੇ ਜੇ ਇਲਾਜ ਵੀ ਕਰਾਉਣਾ। ਦੂਜਾ ਉਹਨਾਂ ਨੇ ਕਹਿਤਾ ਵੀ ਜੇ ਗੱਲਬਾਤ ਕਰ ਲੈਣ, ਸਰਕਾਰ ਸ਼ੁਰੂ ਕਰੇ ਤਾਂ ਮੈਂ ਇਲਾਜ ਕਰਾ ਸਕਦਾ, ਤੇ ਫਿਰ ਹੁਕਮ ਕਰਦੇ ਨਾ ਕਮੇਟੀ ਭੇਜਤੀ, ਉਹ ਜਸਟਿਸ ਨਵਾਬ ਸਿੰਘ ਉਹਦੇ ਚੇਅਰਮੈਨ ਨੇ, ਉਹ ਆਪਣਾ ਉਹ ਸਰਕਾਰੀ ਚ ਕੰਮ ਸਾਰਾ ਹੋਈ ਜਾਂਦਾ।
ਤਾਂ ਸੋਚ ਸਕਦੇ ਨੇ।
ਤੁਸੀਂ ਗੱਲਬਾਤ, ਤੁਸੀਂ ਬੰਦੇ ਦੀ ਜਾਨ ਬਚਾਉਣੀ ਹੈ, ਪਹਿਲੀ ਗੱਲ, ਫਸ ਗਈ ਕੀਤੀ। ਉਹ ਕਹਿੰਦਾ ਹਾਂ ਜੀ ਮੈਂ ਆਹ ਤਰੀਕੇ 'ਚ ਤਿਆਰ ਹਾਂ, ਇਹ ਗੱਲਬਾਤ ਹੀ ਹੈ, ਹੋਰ ਕੀ ਹੈ?
ਹੂੰ
ਉਹ ਤੁਸੀਂ ਕਰ ਨਹੀਂ ਰਹੇ, ਨਾ ਸੁਪਰੀਮ ਕੋਰਟ ਕਰ ਰਹੀ ਹੈ, ਨਾ ਜਿਹੜੀ ਕਮੇਟੀ ਬਣਾਈ ਉਹ ਕਰ ਰਹੀ ਹੈ। ਕਮੇਟੀ ਉਰੇ ਆ ਕੇ ਗਈ ਸੀ, ਉਹ ਕੀ ਕਰਨ ਆਈ ਸੀ?
ਹੂੰ
ਮੱਥਾ ਟੇਕਣ ਆਏ ਸੀ ਉਹ। ਉਹਨਾਂ ਨੇ ਕਿਉਂ ਨਾ ਕਿਹਾ ਵੀ ਦੇਖੋ ਅਸੀਂ ਜਾ ਆਏ ਹਾਂ, ਸਾਡੀ ਉਹਨਾਂ ਨਾਲ ਗੱਲ ਵੀ ਹੋ ਗਈ ਹੈ, ਉਹ ਪੀਜੀਆਈ ਦਾਖਲ ਹੋਣ ਨੂੰ ਤਿਆਰ ਨੇ, ਅਸੀਂ ਸਰਕਾਰ ਨੂੰ ਕਹਿੰਦੇ ਹਾਂ। ਸੁਪਰੀਮ ਕੋਰਟ ਦੀ ਕਮੇਟੀ ਆਓ, ਸੁਪਰੀਮ ਕੋਰਟ ਨੂੰ ਕਹਿੰਦੇ ਵੀ ਸਰਕਾਰ ਨੂੰ ਹੁਕਮ ਕਰੋ। ਕਿਉਂ ਨਹੀਂ ਕਿਹਾ? ਕੋਈ ਗੱਲ ਕਰੀ ਉਹਨਾਂ ਨੇ? ਫਿਰ ਇੱਥੋਂ ਪਤਾ ਲੱਗਦਾ ਹੈ ਵੀ ਸਰਕਾਰ ਦੇ ਵੀ ਮਨ 'ਚ ਕੋਈ ਹੋਰ ਹੈ। ਉਹਨਾਂ ਨੂੰ ਆਇਆ ਵੀ ਚੱਲ ਜਾਣ ਦੋ, ਇਹ ਲੀਡਰ ਜਾਵੇ, ਕਿਉਂਕਿ ਨਹੀਂ ਤਾਂ ਬਚਾਉਣਾ ਚਾਹੀਦਾ ਐਡੇ ਵੱਡੇ ਲੀਡਰ ਨੂੰ। ਲੀਡਰ ਇੱਕ ਦਿਨ 'ਚ ਨਹੀਂ ਬਣ ਜਾਂਦਾ। ਔਰ ਉਹਨੇ ਹਾਂ ਕਰਤੀ। ਹੁਣ ਉਦੋਂ ਅੱਗੇ ਜਿਹੜਾ ਐਸਕੇਐਮ ਨਾਨ ਪੋਲੀਟੀਕਲ ਕਹਿੰਦੇ ਨੇ ਆਪਦੇ ਆਪ ਨੂੰ, ਵੈਸੇ ਨਾਨ ਪੋਲੀਟੀਕਲ ਹੁੰਦਾ ਕੁਛ ਨਹੀਂ, ਸਾਰਾ ਕੁਝ ਪੋਲਿਟਿਕਸ ਹੁੰਦੀ ਹੈ। ਪਰ ਹੁਣ ਉਹਨਾਂ ਨੇ ਵੀ ਕਹਿਤਾ, ਕਾਕਾ ਕੋਟਲੇ ਹੋਰੀ ਵੀ ਹੁਣ ਕਹਿੰਦੇ ਕੋਈ ਨਹੀਂ ਜੀ, ਅਸੀਂ ਹੁਣ ਐ ਕਰ ਰਹੇ ਹਾਂ, ਐ ਕਰ ਰਹੇ ਹਾਂ। ਜਦ ਇਹ ਉਗਰਾਹਾਂ ਸਾਹਿਬ ਤੇ ਐਸਕੇਐਮ ਵਾਲੇ ਸਾਰੇ ਇਕੱਠੇ ਹੋ ਕੇ ਗਏ ਨੇ ਇਹਨਾਂ ਕੋਲੇ, ਤੇ ਉਹ ਨੇੜੇ ਵੀ ਆ ਰਹੇ ਨੇ, ਚੰਗੀ ਗੱਲ ਵੀ ਹੈ। ਪਰ ਸਰਕਾਰ ਤੇ ਟਸ ਤੋਂ ਮਸ ਨਹੀਂ ਹੋ ਰਹੀ, ਬਲਕਿ ਉਲਟਾ ਗੱਲ ਹੈ। ਬੀਜੇਪੀ ਦੇ ਪ੍ਰਧਾਨ ਨੇ ਬਿਆਨ ਦੇ ਦਿੱਤਾ ਵੀ ਇਹ ਤਾਂ ਐਮਐਸਪੀ ਜੇ ਮਿਲ ਗਈ ਇਹਨਾਂ ਦਾ ਨੁਕਸਾਨ ਹੋ ਜੂ। ਜਾਖੜ ਸਾਹਿਬ ਦਾ ਬਿਆਨ ਹੈ, ਤੁਸੀਂ ਪੜ੍ਹਿਆ ਹੋਣਾ। ਸੋ ਇਸ ਕਰਕੇ ਸਰਕਾਰ ਦੇ ਮਨ 'ਚ ਕੁਝ ਹੋਰ ਹੈ। ਉਹਨਾਂ ਬਾਰੇ ਮੈਂ ਇੱਕੋ ਗੱਲ ਕਹੂੰ, ਜਿਨ ਮਨ ਹੋਰ ਮੁਖ ਹੋਰ ਸੇ ਕੰਡ ਕੱਚਾ। ਭਾਰਤ ਸਰਕਾਰ ਦੇ ਮਨ 'ਚ ਕੁਝ ਹੋਰ ਹੈ, ਮੂੰਹ 'ਚ ਕੁਝ ਹੋਰ ਹੈ। ਔਰ ਜਿਹੜੀ ਮਾਨਯੋਗ ਸੁਪਰੀਮ ਕੋਰਟ ਜਾਂ ਹਾਈ ਕੋਰਟ ਜੋ ਕੁਝ ਕਹਿ ਰਹੀ ਹੈ, ਉਹ ਕਿਸਾਨਾਂ ਨੂੰ ਤਾਂ ਕਹਿ ਰਹੀ ਹੈ, ਪੰਜਾਬ ਸਰਕਾਰ ਨੂੰ ਕਹਿ ਰਹੀ ਹੈ, ਉਹ ਕੇਂਦਰ ਸਰਕਾਰ ਨੂੰ ਕੁਝ ਨਹੀਂ ਕਹਿ ਰਹੀ। ਜਿਹੜੇ ਨਿਰਪੱਖ ਫੈਸਲੇ ਹੁੰਦੇ ਨੇ ਉਹ 'ਚ ਦੋਨੇ ਧਿਰਾਂ ਨੂੰ ਕਹੀਦਾ, ਉਹ ਉਸ ਧਿਰ ਨੂੰ ਨਹੀਂ ਕਹਿ ਰਹੀ। ਇਸ ਕਰਕੇ ਇਹ ਪੰਜਾਬ ਦੇ ਕਿਸਾਨਾਂ ਨੂੰ ਹੀ ਲੜਨਾ ਪੈਣਾ, ਕਿਉਂਕਿ ਪੰਜਾਬ ਦੇ ਨਾਲ ਤਾਂ ਕੋਈ ਵੀ ਨਹੀਂ ਹੈ।
ਇੱਕ ਲਾਸਟ ਸਵਾਲ ਜੀ, ਸਾਡੇ ਕੋਲ ਸਮਾਂ ਕਿੰਨਾ ਕੁ ਹੈ? ਡੱਲੇਵਾਲ ਸਾਹਿਬ ਆਪਣੇ
ਕਾਹਦੇ ਵਾਸਤੇ? ਇਹ ਕਹਿਣਾ ਤਾਂ ਬਹੁਤ ਮੁਸ਼ਕਲ ਹੁੰਦਾ ਹੈ। ਦੁਨੀਆ ਦਾ ਮੈਂ ਤੁਹਾਨੂੰ ਚੁਹੱਤਰ ਦਿਨ ਦੀ ਦੱਸੀ, ਅਜੇ ਤਾਂ ਸੰਤਾਲੀ ਹੋਏ ਨੇ, ਉਹਨਾਂ ਦੀ ਉਮਰ ਇਦੋਂ ਵੀ ਜ਼ਿਆਦਾ ਸੀ।
ਹੂੰ ਹੂੰ
ਸੋ ਇਹ ਤਾਂ ਕਹਿਣਾ ਮੁਸ਼ਕਲ ਹੈ। ਜਿੱਦੇ ਹੁਣ ਜਿਵੇਂ ਉਹਦੇ ਉਹਨਾਂ ਨੇ ਐਡਰੈਸ ਕਰਿਆ, ਜਿੱਦੋਂ ਨਵਾਬ ਸਿੰਘ ਜੀ ਹੋਣੀ ਆ ਕੇ ਗਏ ਨੇ, ਉਹਦੇ ਗੱਲਬਾਤ ਹੋਈ ਹੈ, ਉਹ 'ਚੋਂ ਤਾਂ ਕਾਫੀ ਅਲਰਟ ਲੱਗਦੇ ਨੇ।
ਠੀਕ ਹੈ ਜੀ।
ਤੇ ਜੋ ਕਾਫੀ ਅਲਰਟ ਨੇ, ਕਾਰਨ ਜੋ ਮਰਜ਼ੀ ਹੋਣ, ਫਿਰ ਤਾਂ ਦਿਨ ਹੈਗੇ ਨੇ। ਪਰ ਸਾਨੂੰ ਸਮਾਂ ਦੇਖਣਾ ਜਿਹੜਾ, ਇਹ ਵੀ ਮੈਨੂੰ ਐਂ ਲੱਗਦਾ ਹੈ ਵੀ ਇਹ ਵੀ ਇੱਕ ਨਾ ਪੱਖੀ ਸੋਚ ਹੈ। ਸਮਾਂ ਹੋਵੇ ਜਾਂ ਨਾ ਹੋਵੇ, ਕੰਮ ਤਾਂ ਕਰਨਾ ਨਾ।
ਮਸਲਾ ਹੱਲ ਹੋਣਾ ਚਾਹੀਦਾ।
ਮਸਲੇ ਹੱਲ ਦੇ ਉੱਤੇ ਨਹੀਂ ਗੱਲ ਕਰਦੇ ਮੈਂ। ਸੋ ਇਸ ਕਰਕੇ ਜਿੰਨਾ ਚਿਰ ਤੁਸੀਂ ਜਿਹੜੀ ਅਸਲੀ ਗੱਲ ਆ ਉੱਥੇ ਸੱਟ ਨਹੀਂ ਮਾਰਦੇ, ਓਨਾ ਚਿਰ ਮਸਲਾ ਹੱਲ ਨਹੀਂ ਹੁੰਦਾ। ਇੱਥੇ ਅਸਲੀ ਗੱਲ 'ਚ ਕਿਸਾਨਾਂ ਨੇ, ਮੇਰੇ ਸੌ ਮਤਭੇਦ ਹੋ ਸਕਦੇ ਨੇ ਜਿਹੜੇ ਲੜ ਰਹੇ ਨੇ ਇਹਨਾਂ ਨਾਲ ਵੀ, ਦੂਜਿਆਂ ਨਾਲ ਵੀ, ਪਰ ਇੱਕ ਗੱਲ ਮੈਂ ਫੇਰ ਵੀ ਕਹਿਣ ਨੂੰ ਤਿਆਰ ਹਾਂ, ਕਿਸਾਨਾਂ ਦੀਆਂ ਸਾਰੀਆਂ ਜਥੇਬੰਦੀਆਂ ਕੱਲੀ ਕਿਸਾਨੀ ਦੀ ਗੱਲ ਨਹੀਂ ਕਰਦੀਆਂ, ਉਹ ਪੂਰੇ ਸਮਾਜ ਦੀ ਗੱਲ ਕਰਦੀਆਂ ਨੇ।
ਸਮਾਜ, ਸਾਰੇ ਸਮਾਜ।
ਬਾਕੀ ਹਰ ਜਥੇਬੰਦੀ ਕਹਿੰਦੇ ਸਾਨੂੰ ਦੇ ਦਿਓ, ਬਾਕੀ ਜੋ ਚਾਹੇ ਕਿਸੇ ਦਾ ਗਲ ਵੱਢ ਲਓ।
ਹੂੰ
ਇਹ ਕਹਿੰਦੇ ਨਾ, ਆੜ੍ਹਤੀਏ ਦੇ ਕਿਵੇਂ ਚੱਲਣਗੇ, ਸੈਲਰ ਕਿਵੇਂ ਚੱਲਣਗੇ, ਚੱਕੀ ਵਾਲੇ ਕਿਵੇਂ ਚੱਲਣਗੇ, ਦੁਕਾਨਦਾਰਾਂ ਦਾ ਕੀ ਹੋਊਗਾ, ਜੇ ਕਾਰਪੋਰੇਟ ਨੇ ਸਾਰਾ ਕੁਝ ਲੈ ਲਿਆ ਲੋਕਾਂ ਨੂੰ ਰੁਜ਼ਗਾਰ ਕਿੱਥੋਂ ਮਿਲਣਗੇ?
ਹੂੰ ਹੂੰ
ਇਹ ਕਿਸਾਨ ਦਾ ਕੰਮ ਨਹੀਂ ਹੈ, ਪਰ ਉਹ ਸਿਆਣੇ ਨੇ, ਇਸ ਕਰਕੇ ਉਹ ਸਾਰਾ ਕੁਝ ਕਰ ਰਹੇ ਨੇ।
ਜੀ
ਇਹ ਸਾਨੂੰ ਉਹ ਖੇਤੀ ਬਿੱਲਾਂ ਦਾ ਜਿਹੜੇ ਬੰਦਿਆਂ ਨੂੰ ਪਤਾ ਨਹੀਂ ਨਾ, ਜਿਹੜੇ ਹੁਣ ਵੀ ਕਹਿੰਦੇ ਨੇ ਆ ਜਿਹੜਾ ਹੁਣ ਨਵਾਂ ਖਰੜਾ ਆਇਆ, ਜਿੱਦਾਂ ਖਰੜਾ ਲਾਗੂ ਹੋ ਗਿਆ ਉਦੋਂ ਪਤਾ ਲੱਗੂ ਆੜ੍ਹਤੀਆਂ ਦਾ ਕੀ ਹਾਲ ਹੋਣਾ, ਪੱਲੇਦਾਰਾਂ ਦਾ ਕੀ ਹੋਣਾ, ਮੁਨੀਮਾਂ ਦਾ ਕੀ ਹਾਲ ਹੋਣਾ, ਉੱਥੇ ਜਿਹੜੇ ਢਾਬੇ ਨੇ ਉਹਨਾਂ ਦਾ ਕੀ ਹਾਲ ਹੋਣਾ, ਜਿਹੜੇ ਆ ਛੋਟੇ ਗੱਟੂ ਗੱਟੂ ਚ ਟਰਾਂਸਪੋਰਟ ਕਰਦੇ ਨੇ ਸਮਾਨ ਉਹਦਾ ਕੀ ਹਾਲ ਹੋਣਾ, ਭਰਾਈ ਵਾਲਿਆਂ ਦਾ ਕੀ ਹਾਲ ਹੋਣਾ, ਚੜਾਈ ਵਾਲਿਆਂ ਦਾ ਕੀ ਹਾਲ ਹੋਣਾ, ਸ਼ੈਲਰ ਵਾਲਿਆਂ ਦਾ ਕੀ ਹਾਲ ਹੋਣਾ, ਆਟੇ ਦੀਆਂ ਚੱਕੀਆਂ ਵਾਲਿਆਂ ਦਾ ਕੀ ਹਾਲ ਹੋਣਾ, ਉਦੋਂ ਪਤਾ ਲੱਗੂ।
ਜੀ
ਇਹ ਜਦ ਸਾਰੇ ਖਤਮ ਹੋ ਗਏ ਤੇ ਰੁਜ਼ਗਾਰ ਗਿਆ।
ਜੀ
ਸੇ ਇਸ ਕਰਕੇ ਕਿਸਾਨ ਜ਼ਿਆਦਾ ਚੇਤਨ ਹੈ। ਕਿਸਾਨ ਜੋ ਮਰਜ਼ੀ ਕਰਦਾ, ਮੇਰੇ ਸੌ ਮਤਭੇਦ ਕਿਸਾਨਾਂ ਨਾਲ ਹੋਣ, ਇਹਨਾਂ ਨਾਲ ਵੀ ਉਹਨਾਂ ਨਾਲ ਵੀ, ਪਰ ਮੈਂ ਇਸ ਗੱਲ ਦੇ ਉੱਤੇ ਤਸੱਲੀ ਹੈ ਮੈਨੂੰ ਇਸ ਉਮਰ 'ਚ ਸੱਤਰ ਸਾਲ ਦੀ 'ਚ ਵੀ ਯਾਰ ਦੇਸ਼ ਆਜ਼ਾਦ ਕਰਾਇਆ ਸੀ ਕਿਸੇ ਨੇ ਲੜਾ ਕਰਕੇ, ਉਹ ਹੁਣ ਪੁੱਠੇ ਪਾਸੇ ਨੂੰ ਜਾ ਰਿਹਾ ਹੈ, ਫਿਰ ਵੀ ਲੜਨ ਵਾਲੇ ਯੋਧੇ ਹੈਗੇ ਨੇ।
ਹੂੰ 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 ਜੀ। ਤਾਂ ਹੀ ਰਾਜੇਵਾਲ ਸਾਹਿਬ ਨੇ ਪਿਛਲੇ ਦਿਨੀ ਮੋਗੇ ਵਿੱਚ ਬੜੀ ਅੱਛੀ ਗੱਲ ਕਹੀ ਸੀ ਕਿ ਐਸਕੇਐਮ ਕੰਧ ਬਣ ਕੇ ਖੜਾ ਉਹ ਕਾਰਪੋਰੇਟ ਦੀਆਂ ਨੀਤੀਆਂ ਦੇ ਖਿਲਾਫ ਤੇ ਆਮ ਲੋਕਾਂ ਦੇ ਉਹਦੇ ਵਿੱਚ ਕੰਧ ਆ, ਤੇ ਉਹ ਕਹਿੰਦੇ ਕੰਧ ਡਿੱਗਣੀ ਨਹੀਂ ਚਾਹੀਦੀ।
ਹਾਂ ਹਾਂ ਬਿਲਕੁਲ। ਸੋ ਇਹੀ ਇਹੀ ਮੇਰੀ ਉਮੀਦ ਹੈ। ਇਸੇ ਕਰਕੇ ਮੈਂ ਇਹਨਾਂ ਦੀ ਨਿੱਕੀ ਮੋਟੀ ਗੱਲ ਜਿਹੜੀ ਹੈ, ਨਿੱਕੀ ਮੋਟੀ ਦਾ ਹਰੇਕ ਨਾਲ ਹੀ ਮਤਭੇਦ ਹੁੰਦਾ ਤੁਹਾਡਾ, ਪਰ ਮੈਂ ਇਹਨਾਂ ਨੂੰ ਓਵਰਆਲ ਜਦ ਦੇਖਦਾ, ਕਿਉਂਕਿ ਮੈਂ ਇੱਕ ਅਧਿਆਪਕ ਵੀ ਹਾਂ, ਮੈਂ ਅਧਿਆਪਕ ਦੇ ਤੌਰ ਤੇ ਪੇਪਰ ਮਾਰਕ ਕਰਨਾ ਥੋੜ੍ਹਾ ਦੇਖਣਾ ਵੀ ਇਹਦੇ ਆਹ ਦੋ ਨੰਬਰ ਘੱਟ ਨੇ, ਮੈਂ ਤਾਂ ਦੇਖਣਾ ਪਾਸ ਹੋਣ ਦੇ ਫਿੱਟ ਹੈ ਕਿ ਨਹੀਂ।
ਹੂੰ
ਸੋ ਜਿਹੜੇ ਕਿਸਾਨ ਨੇ ਉਹ ਫਸਟ ਕਲਾਸ ਤੋਂ ਉੱਪਰ ਨੰਬਰ ਲੈ ਰਹੇ ਨੇ ਆਪਦੇ ਸਾਰੇ ਅੱਜ ਤੱਕ ਦੇ ਤਿੰਨ ਸੌ ਅੱਸੀ ਦਿਨਾਂ ਚ ਵੀ ਇਸ 'ਚ ਵੀ ਉਹ ਉੱਪਰ ਜਾ ਰਹੇ ਨੇ।
ਜੀ ਜੀ
ਕਿਤੇ ਕਿਤੇ ਥੱਲੇ ਆਏ ਸੀ ਜਦ ਇਹਨਾਂ ਨੇ ਇੱਥੇ ਸਮਝੌਤਾ ਜਿਹਾ ਹੋਣ ਲੱਗਿਆ ਸੀ, ਗੁੰਮਰਾਹ ਕਰ ਲਏ ਸੀ ਕਿਸਮ ਦਾ ਉਹਨਾਂ ਨੇ ਆ ਕੇ ਕੇਂਦਰ ਨੇ, ਨਹੀਂ ਠੀਕ ਹੀ ਚੱਲਿਆ, ਮਤਭੇਦ ਤਾਂ ਹੁੰਦੀ ਰਹਿੰਦੇ ਨੇ।
ਹੂੰ ਜੀ
ਸੋ ਮੈਨੂੰ ਇਹ ਲੱਗਦਾ ਵੀ ਇਕੱਲੇ ਇਹੀ ਨਹੀਂ ਵੀ ਉਹ ਪੰਜਾਬ ਦਾ ਵੀ ਫਾਇਦਾ ਕਰਨਗੇ ਕਿਸਾਨਾਂ ਅੰਦੋਲਨ ਨੇ ਜਿਹੜੇ, ਉਹ ਪੂਰੇ ਮੁਲਕ ਦਾ ਵੀ ਫਾਇਦਾ ਕਰਨਗੇ, ਕਿਉਂਕਿ ਮੁਲਕ ਪੁੱਠੇ ਪਾਸੇ ਤੁਰਿਆ ਹੋਇਆ ਹੈ ਤੇ ਸਿੱਧੇ ਪਾਸੇ ਉਦੋਂ ਹੀ ਆਉਂਦਾ ਜਦ ਬੰਦਾ ਸਟਰਗਲ 'ਚ ਪੈਂਦਾ।
ਹੂੰ ਜੀ
ਹੁਣ ਇਹ ਕੋਈ ਕੁਛ ਕਹੇ, ਜਿਹੜੇ ਕਿਸਾਨ ਸਟਰਗਲ 'ਚ ਨੇ ਉਹਨਾਂ ਨੂੰ ਅਗਲਾ ਸਵਾਲ ਕਰਦਾ ਜੀ ਸਾਡਾ ਰਸਤਾ ਕਿਉਂ ਰੋਕਿਆ, ਉਹਨੂੰ ਜਵਾਬ ਤਾਂ ਦੇਣਾ ਹੀ ਪੈਂਦਾ ਉਹਨਾਂ ਨੂੰ।
ਹੂੰ ਹੂੰ ਹੂੰ
ਜੇ ਉਹਨਾਂ ਨੇ ਜਵਾਬ ਹੀ ਨਹੀਂ ਕਿਸੇ ਨੇ ਦੇਣਾ ਪੈਂਦਾ, ਉਹਨੂੰ ਅਕਲ ਕਿਵੇਂ ਆਊਗੀ ਵੀ ਦੂਜੇ ਵਿਰੋਧੀ ਦੀ ਗੱਲ।
ਹੂੰ ਹੂੰ
ਹੁਣ ਆਪਾਂ ਡੱਲੇਵਾਲ ਸਾਹਿਬ ਤੇ ਸੌ ਸਵਾਲ ਕਰੇ ਨੇ, ਤੁਸੀਂ ਵੀ ਕਰੇ ਨੇ, ਗੱਲਬਾਤ 'ਚੋਂ ਤਾਂ ਸਵਾਲ ਹੀ ਨਿਕਲਦੇ ਨੇ, ਉਹਨਾਂ ਨੂੰ ਪਤਾ ਲੱਗਦਾ ਵੀ ਅੱਛਾ ਲੋਕ ਐਂ ਸਵਾਲ ਵੀ ਕਰਦੇ ਨੇ।
ਹੂੰ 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 ਹੂੰ
ਤੇ ਹੋ ਸਕਦਾ ਕਿ ਜਿਹੜੀ ਕੱਲ੍ਹ ਪਰਸੋਂ ਬੁਲਟਨ ਜੀ ਜਾਰੀ ਕਰੀਏ ਜਿੰਨੀ ਕੁ, ਉਹ ਵੀ ਕਿਸੇ ਸਵਾਲਾਂ ਕਰਕੇ ਕਰੀ ਹੋਵੇ।
ਹੂੰ ਜੀ
ਸੋ ਜਦ ਬੰਦਾ ਜੱਦੋ ਜਹਿਦ 'ਚ ਪੈਂਦਾ ਹੈ ਨਾ, ਉਦੋਂ ਉਹਨੂੰ ਅਕਲ ਤਮੀਜ਼ ਜ਼ਿਆਦਾ ਆਉਂਦੀ ਹੈ, ਉਹਨੂੰ ਦੂਜੇ ਦੀ ਗੱਲ ਸੁਣਨੀ ਆਉਂਦੀ ਹੈ, ਉਹਨੂੰ ਵਿਰੋਧੀ ਨੂੰ ਗੱਲ ਦੱਸਣੀ ਆਉਂਦੀ ਹੈ, ਕਿਸੇ ਦੀ ਮਾੜੀ ਗੱਲ ਵੀ ਠਰਮੇ ਨਾਲ ਸੁਣਨੀ ਆਉਂਦੀ ਹੈ, ਏਕਾ ਕਰਨਾ ਆਉਂਦਾ ਹੈ।
ਹੂੰ ਹੂੰ
ਇਹ ਸਾਰੀਆਂ ਗੱਲਾਂ ਬੰਦ ਨਹੀਂ ਬਦੇ ਨਹੀਂ ਹੋਣਾ।
ਜੀ। ਬਹੁਤ ਬਹੁਤ ਧੰਨਵਾਦ, ਆਪਾਂ ਗੱਲਬਾਤ ਕੀਤੀ ਹੈ ਜੀ, ਕਾਫੀ ਕਾਫੀ ਵਿਸ਼ਿਆਂ ਨੂੰ ਆਪਾਂ ਛੋਹਿਆ।
ਸ਼ੁਕਰੀਆ ਜੀ।